ਆਹ ਚੱਕੋ ਵੀਰੋ, Bhagwant Maan ਜੀ ਨੇ ਕੱਢਤਾ ਈ ਕੰਡਾ, ਆ ਕਰਤਾ ਈ ਨੰਬਰ। ਤੇ ਹੁਣ ਨਸ਼ੇ ਵਾਲਿਆਂ ਦਾ ਕੀ ਬਣੂਗਾ? ਪਹਿਲੋਂ ਘਰ ਢਾਹ ਤੇ, ਤੇ ਹੁਣ Bhagwant Maan ਕਹਿੰਦਾ ਛੱਡਣੇ ਵੀ ਹੈ ਨਹੀਂ ਗੇ। ਇਹ ਨਾ ਸੋਚੋ ਇਕੱਲੇ ਘਰ ਢਾਹ ਤੇ, ਤੁਹਾਨੂੰ ਵੀ ਛੱਡਣਾ ਨਹੀਂ ਹੈਗਾ। ਆਹ ਨੰਬਰ ਦੇਖ ਲਓ। ਤੇ ਜਿੱਥੇ ਕੋਈ ਨਸ਼ਾ ਵੇਚਦਾ ਨਾ, ਤੇ ਤੁਹਾਡੀ ਸੂਚਨਾ ਵੀ ਗੁਪਤ ਰੱਖੀ ਜਾਊਗੀ। ਹੋ ਸਕਦਾ ਤੁਹਾਨੂੰ ਇਨਾਮ ਵੀ ਦਿੱਤਾ ਜਾਵੇ ਤੇ ਹੋ ਸਕਦਾ ਤੁਹਾਨੂੰ ਕੋਈ ਅਹੁਦਾ ਵੀ ਦਿੱਤਾ ਜਾਵੇ ਆਪ ਪਾਰਟੀ ਵਿੱਚ। ਵੱਧ ਤੋਂ ਵੱਧ ਇਸ ਕੰਮ 'ਚ ਸਹਿਯੋਗ ਕਰੋ ਯਾਰ। ਪੰਜਾਬ ਦਾ ਬਹੁਤ ਨੁਕਸਾਨ ਹੋ ਗਿਆ, ਪੰਜਾਬ ਦੀ ਜਵਾਨੀ ਨਸ਼ੇ 'ਚ ਰੁੜ੍ਹ ਗਈ ਯਾਰ। ਘਰ ਘਰ ਨਸ਼ਾ ਹੋ ਗਿਆ ਯਾਰ, ਨਸ਼ੇ ਦੀ ਮੰਡੀ ਬਣ ਗਿਆ ਪੰਜਾਬ। ਕਿੱਥੇ ਓਲੰਪਿਕ ਖੇਡਾਂ ਦੇ ਮੈਡਲ ਲਿਆਉਂਦੇ ਹੁੰਦੇ ਸੀ ਯਾਰ, ਕਿੱਥੇ ਓਲੰਪਿਕ ਖੇਡਾਂ ਦੇ ਮੈਡਲ ਲਿਆਉਂਦੇ ਹੁੰਦੇ ਸੀ, ਕਿੱਥੇ ਯਾਰ। ਪਰ ਅੱਜ ਯਾਰ ਸੱਚੀ ਨਾ। ਤੇ ਵੀਰੋ, ਵੀਰੋ, ਸਾਥ ਦਵੋ Bhagwant Maan ਦਾ, ਸਾਥ ਦਵੋ, ਸਾਥ ਦਵੋ। ਇਹੋ ਜਿਹਾ ਨੇਤਾ ਆਪਾਂ ਨੂੰ ਲੱਭਣਾ ਨਹੀਂ, ਠੀਕ ਆ। ਕੁਝ ਗੱਲਾਂ ਹੈਗੀਆਂ, ਉਹ ਵੀ ਕੋਈ ਨਹੀਂ, ਹੌਲੀ ਹੌਲੀ ਹੋ ਜਾਣਗੀਆਂ ਯਾਰ। 70 ਸਾਲ ਤੋਂ ਕੰਮ ਗੜਬੜ ਚੱਲਦਾ ਆਇਆ ਸੀ। ਜੇ 70 ਸਾਲ ਤੋਂ ਕੰਮ ਗੜਬੜ ਚੱਲਦਾ ਆਇਆ ਸੀ ਤੇ ਯਾਰ ਹੁਣ ਇੱਕੇ ਦਮ ਇਉਂ ਕਰਕੇ ਤੇ ਹੋ ਨਹੀਂ ਜਾਣਾ, ਥੋੜ੍ਹਾ ਟਾਈਮ ਲੱਗਣਾ ਆ, ਸਾਥ ਦਵੋ। ਬਾਕੀ ਇਕੱਠੇ ਹੋਵੋ, ਪੰਚਾਇਤਾਂ ਪੰਚੂਤਾਂ, ਪਿੰਡੋ ਪਿੰਡ ਖੇਡਾਂ ਖੂਡਾਂ ਦਾ ਜੁਗਾੜ ਕਰੋ ਯਾਰ, ਗਰਾਊਂਡ ਗਰੂੰਡ ਬਣਾਓ, ਮੇਲੇ ਲਾਇਆ ਕਰੋ ਯਾਰ, ਹਰ ਸਾਲ ਖਿਡਾਰੀਆਂ ਨੂੰ ਪੈਸੇ ਦਿਓ। ਜਦੋਂ ਖਿਡਾਰੀਆਂ ਨੂੰ ਪੈਸੇ ਦਿੱਤੇ ਜਾਣਗੇ ਤੇ ਆਪੇ ਯਾਰ, ਆਪੇ ਹੀ ਦੇਖੀਂ ਕਿੱਦਾਂ ਡਿਵੈਲਪ ਹੋਣਗੀਆਂ ਖੇਡਾਂ, ਕਿੱਦਾਂ ਨਸ਼ਿਆਂ ਤੋਂ ਲੋਕ ਦੂਰ ਹੋ ਜਾਣਗੇ ਯਾਰ। ਇਹ ਆਪਾਂ ਨੂੰ ਕਰਨਾ ਪੈਣਾ, ਇਹ ਆਪਣਾ ਕੰਮ ਆ, ਬਹਾਨੇਬਾਜ਼ੀਆਂ ਨਹੀਂ ਕਰਨੀਆਂ। ਵਿਕਾਸ ਕਰੋ ਆਪੋ ਆਪਣੇ ਪਿੰਡਾਂ ਦਾ, ਖਿਡਾਰੀਆਂ ਨੂੰ ਲਿਆਓ ਯਾਰ, ਮੇਲੇ, ਗਰਾਊਂਡਾਂ, ਛਿੰਝਾਂ, ਕੁਸ਼ਤੀਆਂ, ਕਬੱਡੀਆਂ, ਉਹ ਸਭ ਸੱਥਾਂ, ਉਹ ਕਰਨਾ ਪੈਣਾ ਵੀਰੋ, ਕਰਨਾ ਪੈਣਾ। ਬਾਕੀ Bhagwant Maan ਜੀ ਨੇ ਝੰਡਾ ਚਾੜ੍ਹਤਾ ਆ। ਤੇ ਵੀਰੋ, ਹੁਣ ਸਾਥ ਦਿਓ ਤੇ ਯਾਰ ਨੰਬਰ ਆਪਣੇ ਕੋਲ ਆ, ਜਿਹੜਾ ਕਰਦਾ ਉਹਨੂੰ ਦਿਓ ਜਾਣਕਾਰੀ, ਆਪੇ ਪੁਲਿਸ ਨੇ ਫੜ ਲੈ ਜਾਣਾ ਚੱਕ ਕੇ। ਦੇਖੀਂ ਫਿਰ ਨਸ਼ਾ ਕੌਣ ਵੇਚੂ ਨਸ਼ਾ। Bhagwant Maan ਜੀ ਟਾਈਟ ਹੋ ਗਿਆ, Bhagwant Maan ਜੀ ਨੂੰ ਫਿਕਰ ਆ, ਫਿਕਰ ਆ ਵੀ ਪੰਜਾਬ ਦੀ ਜਵਾਨੀ ਯਾਰ ਰੁੜ੍ਹ ਗਈ। ਪਰ Bhagwant Maan ਜੀ ਨੇ ਵੀ ਕਸਮ ਖਾਧੀ ਆ ਕਿ ਫਿਰ ਤੋਂ ਪੰਜਾਬ ਨੂੰ ਉਹ ਮਹਾਰਾਜਾ ਰਣਜੀਤ ਸਿੰਘ ਵਾਲਾ ਪੰਜਾਬ ਬਣਾਉਣਾ ਆ, ਮਹਾਰਾਜਾ ਰਣਜੀਤ ਸਿੰਘ ਵਾਲਾ ਪੰਜਾਬ। ਤੇ ਵੀਰੋ, ਖਿੱਚ ਦੋ ਕੰਮ ਨੂੰ।